ਮਹਸਬੀਰ ਪੇ ਦੀ ਲੜਾਈ ਪਿੱਛੇ ਮਾਪਿਆਂ ਦੇ ਜਵਾਨ ਪੁੱਤ ਦਾ ਕਤਲ ਕਰ ਦਿੱਤਾ 25 ਸਾਲ ਦੇ ਨੌਜਵਾਨ ਦੀ ਜਾਨ ਲੈ ਲਈ ਗਈ ਹੈ ਇੱਕ ਵੀਰਪੇ ਦੇ ਪਿੱਛੇ ਦੇਖੋ ਕਿਵੇਂ ਮਾਮਲੀ ਲੜਾਈ ਨੇ ਖੂਨੀ ਰੂਪ ਧਾਰਨ ਕਰ ਲਿਆ ਦਰਸਲ ਮਾਮਲਾ ਜਿਹੜਾ ਇਹ ਸਾਹਮਣੇ ਆਇਆ ਹੁਸ਼ਿਆਰਪੁਰ ਤੋਂ ਜਿੱਥੇ ਕਿ 25 ਸਾਲ ਦੇ ਨੌਜਵਾਨ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਵੀਰਪੇ ਨੂੰ ਲੈ ਕੇ ਜੋ ਕਿ ਸਬਜੀ ਮੰਡੀ ਦੇ ਵਿੱਚ ਕੰਮ ਕਰਦਾ ਹੁੰਦਾ ਹੈ ਜਿਸ ਦੇ ਕੋਲ ਸਫਾਈ ਦਾ ਅਤੇ ਚੌਂਕੀਦਾਰੀ ਦਾ ਰੇੜੀਆਂ ਦਾ ਜਿਹੜਾ ਮੰਡੀ ਦਾ ਠੇਕਾ ਹੁੰਦਾ ਹੈ ਜਿਸ ਦਬਦਲੂ ਰੋਜ਼ਾਨਾ ਹੀ ਰੈਡੀ ਫੜੀ ਤੋਂ 22 ਰੁਪਏ 71 ਕਾ ਦਦਾ ਸੀ ਕੁਝ ਦਿਨ ਪਹਿਲਾਂ ਉਸ ਦੀ ਕਿਸੇ ਦੇ ਨਾਲ ਬਹਿਸ ਬਾਜ਼ੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਉਸੇ ਰੰਜਿਸ਼ ਦਾ ਬਦਲਾ ਲੈਣ ਦੇ ਲਈ ਉਸਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਉਹ ਗੰਭੀਰ ਉਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਹਸਪਤਾਲ ਜਾਂਦੇ ਜਾਂਦੇ ਉਸ ਦੀ ਮੌਤ ਹੋ ਜਾਂਦੀ ਹੈ ਫਿਲਹਾਲ ਪਰਿਵਾਰ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ ਤੇ ਜਸ ਮੁੰਡੇ ਦੀ ਮੌਤ ਹੋਈ ਆ ਤੁਹਾਡਾ ਕੀ ਲੱਗਦਾ ਸੀ ਮੇਰਾ ਛੋਟਾ ਬ੍ਰਦਰ ਆ ਸਰ ਉਹ ਕੀ ਨਾਮ ਸੀ ਇਹਨਾਂ ਦਾ ਮੇਰਾ ਸੰਜੀਤ ਕੁਮਾਰ ਜੀ ਕਿੰਨੇ ਉਮਰ ਦੇ ਸੀ ਉਮਰ 25 ਕੇ ਸਾਲ ਦੀ ਜੀ ਕਿ ਕਿਹਨਾਂ ਨੇ ਕਤਲ ਕੀਤਾ ਤੇ ਕਿਉਂ ਕਤਲ ਕੀਤਾ ਕੀ ਗੱਲ ਹੋਈ ਸੀ ਕਤਲ ਸਰ ਮੇਰਾ ਭਰਾ ਜਿਹੜਾ ਛੋਟਾ ਹੈਗਾ ਇਹ ਮੰਡੀ ਦਾ ਸਫਾਈ ਮਤਲਬ ਠੇਕਾ ਲਿਆ ਆ ਸਫਾਈ ਦਾ ਠੇਕਾ ਤੇ ਉਚ ਮਨ ਨਾਲ ਚੌਂਕੀਦਾਰੀ ਮੁੰਡੇ ਕੋ ਕਰਾਉਂਦਾ ਹੈਗਾ ਮੁੰਡੇ ਰੱਖੇ ਤਿੰਨ ਚਾਰ ਚੌਂਕੀਦਾਰੀ ਰਾਤ ਨੂੰ ਕਰਦੇ ਆ ਉਹਦੀ ਸਾਮ ਨੂੰ ਗらい ਕਰਦੇ ਪੈਸਿਆਂ ਦੀ ਜਿਹੜੀ ਜੋ ਵੀ ਚਾਰਜ ਬੰਦੇ ਆ 10 ਰੁਪਏ 10 ਰੁਪਏ ਚਾਰੂ ਦੇ ਤੇ 10 ਰੁਪਏ ਸਫਾਈ ਦੇ ਜਿਹੜੇ ਜੋ ਜੌਂਗੀਦਾਰੀ ਦੇ ਉਹ 20 ਰੁਪਏ ਕਰਕੇ ਮਤਲਬ ਕਿ ਹਫਤਾ ਪਹਿਲੇ ਕੋਈ ਇਹਨਾਂ ਨੂੰ ਬਹਿਸ ਵਸਈਆ ਹੋਈ ਸੀ ਕੋਈ ਇਹਨਾਂ ਦੀ ਫਿਰ ਮੁੰਨੇ ਚਾਰ ਮਾਰਿਆ ਤੇ ਮੁੜ ਕੇ ਇਹਨਾਂ ਨੇ ਕੀ ਕੀਤਾ ਚਲੋ ਠੀਕ ਆ ਜੀ ਉਹ ਸਮਝਾ ਸਮਝਾ ਦਿੱਤਾ ਮੈਂ ਗੱਲ ਖਤਮ ਹੋ ਗਈ ਗੱਲ ਖਤਮ ਹੋਣ ਤੋਂ ਬਾਅਦ ਦੋ ਤਿੰਨ ਦਿਨ ਮੰਡੀ ਨਹੀਂ ਆਏ ਮੰਡੀ ਨਾਲ ਤੋਂ ਬਾਅਦ ਹਾਂ ਸੰਜੀਤ ਨਹੀਂ ਦੂਜਾ ਮੁੰਡਾ ਜਿਹੜਾ ਦੂਜੀ ਪਾਰਟੀ ਦੂਜੀ ਪਾਰਟੀ ਉਸ ਤੋਂ ਬਾਅਦ ਕੱਲ ਜਦੋਂ ਭਰਾ ਮੇਰਾ ਕੰਮ ਤੇ ਆਇਆ ਮੰਡੀ ਜਦੋਂ ਆਇਆ ਉਹ ਮੰਡੀ ਆਨ ਤੋਂ ਬਾਅਦ ਜਦ ਰੋਟੀ ਖਾਣ ਦਾ ਟਾਈਮ ਹੋਇਆ 10 11 11 ਵਜੇ ਚਲ ਜਾਂਦਾ ਉਸੇ ਕੋਈ ਸਵੇਰੇ ਜਲਦੀ ਜਾਂਦਾ 11 11:30 ਟਾਈਮ ਹੋਣਾ ਕੋਈ ਘਰ ਜਾਣ ਲੱਗਾ ਉਹਨਾਂ ਨੂੰ ਉਹਨੂੰ ਪਲੈਨਿੰਗ ਨਾਲ ਪਹਿਲੇ ਹੀ ਪਲੈਨਿੰਗ ਨਾਲ ਬੈਠੇ ਸੀ ਜੋਗੇ ਹਥਿਆਰ ਲੈ ਕੇ ਤੇ ਉਹਨਾਂ ਨੇ ਆਪਣੀ ਦੁਕਾਨ ਦੇ ਕੋਲ ਹੀ ਉਹਨੂੰ ਮਿਲ ਕੇ ਖਿੱਚ ਲਿਆ ਤਿੰਨਾਂ ਭਰਾਵਾਂ ਨੇ ਇੱਕ ਚਾਚਾ ਉਹਦਾ ਤੇ ਦੋ ਉਹਦੇ ਭਰਾ ਇੱਕ ਸੋਨੂੰ ਮੁੰਡਾ ਸੋਨੂੰ ਮੁੰਡੇ ਨੇ ਪਹਿਲਾਂ ਚਾਕੂ ਮਾਰਿਆ ਉਹਦੇ ਕੱਚ ਜੇ ਤੇ ਦੂਜਾ ਇੱਕ ਦੀ ਦੋ ਤਿੰਨ ਵਾਰ ਕੀਤੇ ਉਹਨੇ ਦੂਜਾ ਮੁੰਡਾ ਜਿਹੜਾ ਦਾਤ ਲੈ ਕੇ ਆਇਆ ਅੰਦਰੋ ਪ੍ਰੀਤਮ ਜਿਹੜਾ ਉਹਦਾ ਭਰਾ ਵੱਡਾ ਉਹਨੇ ਉਹਦੇ ਦਾਤ ਮਾਰਿਆ ਪੈਰ ਉਹ ਥੱਲੇ ਡਿੱਗ ਗਿਆ ਮੇਰਾ ਭਰਾ ਉਸ ਤੋਂ ਬਾਅਦ ਉਹ ਦੂਜਾ ਮੁੰਡਾ ਤੀਜਾ ਆ ਉਹਨੇ ਤਿੰਨਾਂ ਨੇ ਮਿਲ ਕੇ ਬਾਅਦ ਚੁਕਣਾ ਸ਼ੁਰੂ ਕਰਤਾ ਤੀਜੇ ਨੇ ਸੰ ਡੰਡਾ ਡੰਡਾ ਮਾਰਿਆ ਉਹਦੇ ਉਸ ਤੋਂ ਬਾਅਦ ਮੁੰਡਾ ਮੇਰਾ ਭਰਾ ਮੇਰਾ ਪੂਰਾ ਫੱਟਰ ਕਰਤਾ ਉਹਨਾਂ ਨੇ ਉਸ ਤੋਂ ਬਾਅਦ ਮੌਕੇ ਤੇ ਮੇਰਾ ਭਰਾ ਰਣਜੀਤ ਫੇਰ ਉਹ ਖੜਾ ਸੀਗਾ ਨਾਲ ਮੈਂ ਦੌੜ ਆਇਆ ਉਸ ਤੋਂ ਬਾਅਦ ਲੈ ਕੇ ਨੂੰ ਸਿਵਲ ਹਸਪਤਾਲ ਆਏ ਜੀ ਉਹਨੇ ਡੀ ਐਮ ਸੀ ਭੇਜ ਦਿੱਤਾ ਸੀ ਉਹਨਾਂ ਨੇ ਸਿਵਲ ਹਸਪਤਾਲ ਆਏ ਜੇ ਸਿਵਲ ਹਸਪਤਾਲ ਉਲੀ ਕੰਡੀਸ਼ਨ ਮੈਨੂੰ ਖਰਾਬ ਲੱਗੀ ਤੇ ਮੈਂ ਉਸ ਤੋਂ ਬਾਅਦ ਨਾਰਦ ਤੇ ਸ਼ਿਵਮ ਦੋਨਾਂ ਨਾਲ ਚਲਾ ਗਿਆ ਸ਼ਿਵਮ ਬਾ 11 ਵਜੇ ਦੇ ਖਤਮ ਹੋ ਗਿਆ ਜੋ ਜਵਾਬ ਦੇਦਾ ਡਾਕਟਰ ਕਹਿੰਦਾ ਨਹੀਂ ਨਹੀਂ ਮਤਲਬ ਕਿ ਸਿਰਫ 20 ਰੁਪਏ ਕਰਕੇ ਇਹ 20 ਰੁਪਏ ਕਰਕੇ ਜੀ ਲੜਾਈ 20 ਰੁਪਏ ਕਰਕੇ ਦੇਖੋ ਇੰਨੀ ਖੁੰਦਕ ਜਿਹੀ ਵੇ 20 ਰੁਪਏ ਦੇ ਕਰਕੇ ਮੇਰਾ ਭਰਾ ਮਾਰਤਾ ਉਹਨਾਂ ਨੇ ਕੀ ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਨਾਮ ਇੱਕ ਨਾਮ ਸੋਨੂ ਜੀ ਇੱਕ ਪ੍ਰੀਤਮ ਜੀ ਇੱਕ ਉਹਦਾ ਚਾਚਾ ਸੰਤੋਸ਼ ਜੀ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਵੀ ਸਾਡੇ ਸਕੀਮ ਨੰਬਰ 2 ਦੇ ਹੀ ਰਹਿਣ ਵਾਲੇ ਆ ਤੁਹਾਡੇ ਗਵੰਡੀ ਨੇ ਹਾਂ ਸਾਡੇ ਜਿਹੜਾ ਨਵਾਂ ਮਕਾਨ ਬਣਾਇਆ ਉਹਦੇ ਗਵੰਡੀ ਆ ਸਾਡੇ ਇੱਕ ਬਲਾਟ ਛੱਡ ਕੇ ਤੇ ਪਿੱਛੇ ਇਹ ਸਮਸਤੀਪੁਰ ਦੇ ਰਹਿਣ ਵਾਲੇ ਆ ਪੁਲਿਸ ਨੇ ਹੁਣ ਅਰੈਸਟ ਕਰ ਲਏ ਤਿੰਨ ਨੂੰ ਪੁਲਿਸ ਨੇ ਜੀ ਕੋਈ ਕਾਰਵਾਈ ਨਹੀਂ ਲੱਗੀ ਜਦੋਂ ਮੇਰਾ ਭਰਾ ਪੂਰਾ ਹੋਇਆ ਉਸ ਤੋਂ ਬਾਅਦ 50 ਮਿੰਟਾਂ ਨੂੰ ਪੁਲਿਸ ਨੂੰ ਲੱਗ ਗਈ ਇਹ ਪਹਿਲਾਂ ਕਿਸੇ ਨੂੰ ਪੁਲਿਸ ਨੂੰ ਨਹੀਂ ਲੱਗਦੀ ਸੀ ਵੀ ਮੇਰਾ ਮਤਲਬ ਕਿ ਬੰਦਾ ਕਿੱਥੇ ਆ ਨਹੀਂ ਜਾਂ ਮਿਲਜਮ ਸਵੇਰ ਦੀ ਕਾਂਡ ਹੋਇਆ ਵਾ ਮਿਲਜਮ ਕਿੱਥੇ ਆ ਨਹੀਂ ਹੈਗਾ ਜਦੋਂ ਕਾਂਡ ਹੋਇਆ ਉਸ ਤੋਂ ਬਾਅਦ ਬਰ ਬਰ ਜਦੋਂ ਪੂਰਾ ਹੋ ਗਿਆ ਉਸ ਤੋਂ ਬਾਅਦ ਪੁਲਿਸ ਨੇ ਨੂੰ ਹਰ ਹਰਕਤ ਚ ਆਈ ਰਾਤੀ ਮੇਰੇ ਕੋਲ ਪੁਲਿਸ ਗਿਆ ਆਇਆ 12 ਵਜੇ ਉਹਨੂੰ ਇੱਕ ਬੰਦੇ ਨੂੰ ਚੱਕਿਆ ਉਹਨੂੰ ਸੋਨੂੰ ਬਾਕੀ ਦੋ ਬੰਦੇ ਹਜੇ ਵੀ ਫਰਾਰ ਆ ਦੋਨਾਂ ਨੂੰ ਕਿਸੇ ਨੇ ਚੱਕਿਆ ਬਲਸਰੇ ਕਬੀਰ 20 ਰੁਪਏ ਕਰਕੇ ਲੜਾਈ ਝਗੜਾ ਸੀਗਾ ਚਲੋ ਲੜਾਈ ਝਗੜਾ ਕਰਨਾ ਵੀ ਸੀ ਕੋਈ ਮਾੜਾ ਮੋਟਾ ਥੱਪੜ ਮਾਰ ਲੈਂਦੇ ਕੁਝ ਕਰ ਲੈਂਦੇ ਗੱਲਬਾਤ ਕਰਕੇ ਮਾਮਲਾ ਸੁਲਝਾਇਆ ਜਾ ਸਕਦਾ ਹੈਗਾ ਕਤਲ ਕਰ ਦੇਣਾ ਇਹ ਦੇਖ ਲਓ ਇਹ ਗੁੰਡਾਗਰਦੀ ਆ ਜੀ ਇੱਕ ਗੁੰਡਾਗਰਦੀ ਹੋਇਆ ਰੰਜੇ ਸੀ ਬਈ ਕੁੜਾ ਨੂੰ ਜਾਨੋਂ ਮਾਰਦਾ ਉਹਨੂੰ ਤੁਸੀਂ ਪ੍ਰਵਾਸੀ ਹੋ ਅਹੀ ਵੀ ਪਰ ਚਲੋ ਪਿਛੋਕਰ ਦਾ ਪ੍ਰਵਾਸੀ ਆ ਪਰ ਅਸੀਂ ਉਹ ਵੀ ਪ੍ਰਵਾਸੀ ਹੈ ਪਰ ਅਸੀਂ ਘਾਟੋ ਘਾਟ ਮਲ ਗਈ 25 30 ਸਾਲ ਤੋਂ ਇੱਥੇ ਰਹਿ ਰਹੇ 30 ਸਾਲ ਦੀ ਮੇਰੀ ਉਮਰ ਆਤੀ 31 ਸਾਲ ਦੀ 30 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਹਾਂ ਸੰਜੀਤ ਦਾ ਜਨਮ ਇੱਥੇ ਦਾ ਹੀ ਸੀ ਜੀ ਸੰਜੀਤ ਦਾ ਜਨਮ ਸਾਰੇ ਇੱਥੇ ਦਾ ਜਗਾ ਵਿਆਹ ਹੋਇਆ ਸੀਗਾ ਜੀ ਨਹੀਂ ਜੀ ਕੁਵਾਰਾ ਸੀ ਅਜੇ ਸਰ ਇੱਕ ਇਸ ਚੀਜ਼ ਅੱਛਾ ਅਸੀਂ ਚਾਰ ਪਰ ਆਇਆ ਤਿੰਨ ਕੁਵਾਰਾ ਸੀ ਤੇ ਇੱਕ ਜੀ ਪਾਟੀ ਕਿਆ ਕੰਮ ਕਰਦੀ ਥੋ ਰਹਿ ਤੇਰਾ ਜੀ ਦੂਜੀ ਪਾਰੀ ਇੱਕ ਅਦਾ ਕਪੜੇ ਦੀ ਦੁਕਾਨ ਕਰਦੀ ਆ ਸਾਲ ਖੰਡ ਤੋਂ ਪਹਿਲਾਂ ਨਹੀਂ ਸੀ ਪਹਿਲਾਂ ਇਹ ਬਾਹਰੀ ਸੀਗੇ ਸਾਲ ਖੰਡ ਤੋਂ ਕਪੜੇ ਦਾ ਕੰਮ ਕਰਦੇ ਆ ਤੇ ਨਾ ਸਿਕਟਾ ਬੜੀਆਂ ਵੇਚਦੇ ਆ ਕੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ ਪੁਲਿਸ ਪ੍ਰਸ਼ਾਸਨ ਨਹੀਂ ਮੰਗ ਕਹਦੇ ਉਹਨਾਂ ਤੋਂ ਕਾਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਕੱਲ ਦੁਪਹਿਰ ਦੀ ਗੱਲ ਹੈ ਜੀ 2 13 ਚ ਲੜਾਈ ਹੋਈ ਸੀ ਜਿਹਦੇ ਵਿੱਚ ਸੰਜੀਤ ਕੁਮਾਰ ਦਾ ਨੜਕਾ ਜਿਹੜਾ ਨਾਂ ਦਾ ਇੱਕ ਲੜਕਾ ਸੀਗਾ ਉਹ ਜਖਮੀ ਹੋ ਗਿਆ ਸੀ ਜਿਹਨੂੰ ਪਹਿਲਾਂ ਹਸ਼ਰਪੁਰ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਉਹਨੂੰ ਜਿਹੜਾ ਜ਼ਿਲ੍ਹਾ ਲੁਧਿਆਣੇ ਲਈ ਰੈਫਰ ਕਰ ਦਿੱਤਾ ਗਿਆ ਜਿੱਥੇ ਲੇਟ ਨਾਈਟ 11:30 ਪਾਉਣੀ 12 ਵਜੇ ਸਾਨੂੰ ਕਾਲ ਆਈ ਕਿ ਉਹਦੀ ਡੈਥ ਹੋ ਗਈ ਇਕੋਸ ਪਤਾ ਲੱਗ ਗਿਆ ਕਿ ਇਹਨਾਂ ਚੀਜ਼ਾਂ ਨਾਲ ਉੱਤੇ ਹਮਲਾ ਕੀਤਾ ਗਿਆ ਸੀਗਾ ਤੇ ਕਿੰਨੀ ਕਿਉਂ ਤੇ ਹਾਂ ਉੱਤੇ ਇੱਕ ਲੜਕੇ ਜਿਹਨਾਂ ਜਿਹਨੇ ਹਮਲਾ ਕੀਤਾ ਸੀ ਉੱਤੇ ਸੋਨੂ ਨਾਮ ਦਾ ਸੋਨੂ ਕੁਮਾਰ ਆ ਜੀ ਤੇ ਉਹਨੂੰ ਅਰੈਸਟ ਕਰ ਲਿਆ ਸੀ 2 ਵਜੇ ਰਾਤ ਨੂੰ ਜੀ ਤੇ ਜੇ ਕੋ ਅੱਗੇ ਜੋ ਵੀ ਫਰਦਰ ਜੇ ਕਿਸੇ ਦਾ ਨਾਮ ਆਉਂਦਾ ਤੇ ਉਹਨੂੰ ਆਪਾਂ ਉਹਨੂੰ ਵੀ ਅਰੈਸਟ ਕਰਾਂਗੇ ਲੜਾਈ ਦਾ ਕੀ ਕਾਰਨ ਸੀ ਭਾਈ ਲੜਾਈ ਦਾ ਜੀ ਜਿਹੜਾ ਅ ਸਜੀਤ ਕੁਮਾਰ ਸੀਗਾ ਨਾ ਇਹ ਉੱਥੇ ਠੇਕੇ ਦਾ ਕੰਮ ਕਰਦਾ ਸੀਗਾ ਤੇ ਸਫਾਈ ਸਫਾਈ ਕਰਾਉਂਦਾ ਸੀ ਠੇਕੇ ਤੇ ਉਹਦੇ ਕੋਈ ਪੈਸੇ ਦੇ ਲੈਣ ਦੇਣ ਨੂੰ ਝਗੜਾ ਸੀਗਾ ਇਹਨਾਂ ਨਾਲ ਤੋ ਚਾਰ ਦਿਨ ਪਹਿਲਾਂ ਹੀ ਮਾੜੀ ਮੱਡੀ ਤੁੰਦੂ ਮੇਮਾ ਹੋਈ ਸੀ ਪਰ ਕੱਲ ਫਿਰ ਜ਼ਿਆਦਾ ਵੱਧ ਕੇ ਇਸ ਕਰਕੇ ਉਹਦੇ ਵਿੱਚ ਉਹ ਬੰਦਾ ਜਿਹੜਾ ਉਹ ਉਹਦੀ ਮੌਤ ਹੋ ਗਈ ਹੁਣ ਗ੍ਰਿਫਤਾਰੀ ਪਾਈ ਕੋਈ ਗ੍ਰਿਫਤਾਰੀ ਰਾਉਂਡ ਅਪ ਕਰ ਲਿਆ ਜੀ ਉਹਨੂੰ ਅਸੀਂ ਜੀ ਗ੍ਰਿਫਤਾਰੀ ਪਾ ਦੇ ਜਾਂ